ਜੁਲਾਈ ਮਹੀਨੇ ਦੀ ਜੀ ਅੱਜ ਪਹਿਲੀ ਤਰੀਕ ਆ ਗਈ ਤੇ ਦਿਨ ਹੈਗਾ ਮੰਗਲਵਾਰ ਤੇ ਟਾਈਮ ਹੋ ਗਿਆ 8:45 ਦਾ। ਜਗ੍ਹਾ ਹੈਗੀ ਹੈ ਜੀ ਟਨਕਪੁਰ, ਜ਼ਿਲ੍ਹਾ ਚੰਪਾਵਤ, uttarakhand. Gurdwara ਸਾਹਿਬ 'ਚ ਆਪਾਂ ਜੀ ਪਿਛਲੀ ਰਾਤ ਜਿਹੜੀ ਕੱਟੀ ਹੈ। ਮਾੜੀ ਮੋਟੀ ਕਿਣਮਣ ਕਣਾਮੀ ਜੀ ਹੋਈ ਆ ਬਾਈ ਤੜਕੇ ਤੜਕੇ ਤੇ ਜ਼ਿਆਦਾ ਨਹੀਂ ਪਰ ਮੀਂਹ ਆਇਆ। ਤੇ ਇੱਧਰ ਕਹਿੰਦੇ ਸੰਦੀਪ ਚੁੰਬੜਿਆ ਪਿਆ ਬਾਈ ਸਾਈਕਲ ਨੂੰ, ਤੇਲ ਪਾਣੀ ਚੈੱਕ ਕਰੀ ਜਾਂਦੇ ਆ ਮੁੰਡੇ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ
ਗਾਂ ਅੱਗੇ ਵੀ ਬੋਲੋ ਗੱਲ।
ਹੋਰ ਬਸ ਤੇਲ ਪਾਣੀ ਗੱਡੀਆਂ ਚੈੱਕ ਕਰ ਲਿਆ ਤੇ ਜਿਹੜਾ ਸਫ਼ਰ ਰੁਕਿਆ ਵਾ ਸੀਗਾ ਅੱਜ ਆਪਾਂ ਦੁਬਾਰੇ ਸਟਾਰਟ ਕਰ ਰਹੇ ਹਾਂ। ਤੇ ਪਹਿਲਾਂ ਸਕੀਮ ਸੀ ਨੇਪਾਲ ਜਾਣ ਦੀ ਆਪਣੀ, ਤੇ ਹੁਣ ਉਹ ਕੈਂਸਲ ਕਰਤੀ ਆ ਤੇ ਆਪਾਂ ਹੁਣ ਨਾਨਕਮੱਤਾ ਸਾਹਿਬ ਕੰਨੀ ਵਾਪਸੀ ਕਰਾਂਗੇ। ਤੇ ਹੁਣ ਮੈਂ ਪਹਿਲਾਂ ਦਰਸ਼ਨ ਕਰਨ ਕਰੇ ਨਹੀਂ ਸੀਗੇ ਤੇ ਐਤਕੀ ਦੁਬਾਰੇ ਦਰਸ਼ਨ ਕਰਾਂਗੇ ਵਾਹਿਗੁਰੂ ਦੇ, ਤੇ ਨਾਲੇ ਤੁਹਾਨੂੰ ਦੁਬਾਰੇ ਫੇਰ ਦਰਸ਼ਨ ਕਰਾਵਾਂਗੇ। ਤੇ ਆਪਣੇ ਇੱਧਰ ਉਸਤਾਦ ਜੀ ਬੈਠੇ ਨੇ ਆਪਾਂ ਅੱਜ।
ਤੇ ਮੁੰਡੇ ਕਹਿੰਦੇ ਭਾਈ ਪਹਿਲਾਂ ਆਪਾਂ ਜਿਹੜਾ ਆਪਣੇ ਭਾਰਤ ਵਾਲੀ ਯਾਤਰਾ ਗਈ ਉਹੀ ਪੂਰੀ ਕਰੀਏ, ਬਾਕੀ ਦੇਸ਼ਾਂ ਵਿਦੇਸ਼ਾਂ ਦੀ ਬਾਅਦ ਚ ਦੇਖਾਂਗੇ, ਬਾਬਾ ਭਲੀ ਕਰੂਗਾ।
ਹਾਂਜੀ, ਫੇਰ ਕਰਾਂਗੇ।
ਤੇ ਤੁਹਾਨੂੰ ਬਾਈ ਮੈਂ ਦੱਸਿਆ ਸੀਗਾ ਨਾ ਵੀ ਜਿਵੇਂ ਨਾਲ ਦੀ ਨਾਲ ਕਈ ਵਾਰ ਊੜਾ ਭੱਬਾ ਇੱਧਰ ਕਰਨਾ ਪੈਂਦਾਗਾ, ਕਈ ਵਾਰੀ ਨਹੀਂ ਸੈੱਟ ਬੈਠਦਾ ਸਿਸਟਮ, ਉਵੇਂ ਉਸ ਹਿਸਾਬ ਨਾਲ।
All India ਸਹੀ ਹੈ ਜੀ। ਹਾਂ,
ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਿੱਟੂ ਬਾਈ ਨੇ ਦੱਸਤਾ ਤੁਹਾਨੂੰ ਵੀ ਆਪਾਂ ਵੀ ਪਹਿਲਾਂ ਇੰਡੀਆ ਵਾਲਾ ਸਾਰਾ, ਭਾਰਤ ਵਾਲਾ ਸਾਰਾ ਗਾਹ ਲਈਏ ਸਾਰਾ ਆਸਾ ਪਾਸਾ, ਆਪਾਂ ਫੇਰ ਆਸੇ ਪਾਸੇ ਦੇਖਦੇ ਹਾਂ ਕੋਈ ਅਲੱਗ ਦੇਸ਼ਾਂ ਦੇ ਵਿੱਚ ਜਾ ਕੇ, ਉਹ ਆਪਾਂ ਬਾਅਦ ਚ ਦੇਖਾਂਗੇ। ਫਿਲਹਾਲ ਆਪਾਂ ਹੁਣ ਚੱਲੇ ਹਾਂ ਆਪਾਂ ਨਾਨਕਮੱਤਾ ਸਾਹਿਬ। ਨਾਨਕਮੱਤਾ ਸਾਹਿਬ ਤੋਂ ਆਪਾਂ ਯੂਪੀ ਵਾਲਾ ਬਾਰਡਰ ਕ੍ਰਾਸ ਕਰਾਂਗੇ ਫਿਰ। ਐਦਾਂ ਹੀ ਆ ਗੱਲ।
ਹਾਂ, ਉਧਰ ਸੰਗਤਾਂ ਨੂੰ ਮਿਲਣਾ, ਬਹੁਤ ਫੋਨ ਮੈਸੇਜ ਆਈ ਜਾਂਦੇ ਤੇ ਆ
ਫਿਰ ਆਪਾਂ ਯੂਪੀ ਵਾਲਾ ਬਾਰਡਰ ਕ੍ਰਾਸ ਕਰ, ਦਿੱਲੀ ਤੋਂ ਵੀ ਬਹੁਤ ਮੈਸੇਜ ਆਈ ਜਾਂਦੇ ਆ ਸੰਗਤਾਂ ਦੇ ਵੀ।
ਫਰੈਂਡ ਕੱਲ ਬਾਈ ਟੀਕਾ ਲਾ ਗਈ ਮੁੰਡੇ ਦੇ ਬੁੱਲ ਤੇ।
ਹਾਂ,
ਹੈਂ ਹੈਂ ਉਧਰੋਂ ਆਈ ਜਾਂਦੇ ਸੀਗੇ ਆਪਾਂ।
ਤੇ ਚਲੋ ਕੋਈ ਗੱਲ ਨਹੀਂ, ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਾ।
ਤੇ
ਤੇ ਇੱਧਰ ਸਮਾਨ ਸੱਲਾ ਘਟਾਤਾ ਮੁੰਡਿਆਂ ਦਾ ਅੱਜ, ਸਮਾਨ ਸੱਲਾ ਥੋੜਾ ਜਿਹਾ ਜ਼ਿਆਦਾ ਹੋਇਆ ਖੜਾ, ਚੋਬਰਾ ਭਾਰ ਘਟੀ ਜਾਂਦਾ ਸੀ ਆ ਇੱਧਰੋਂ ਹੁਣ।
ਬਾਕੀ ਬਾਈ ਹਾਂ, ਚੜ੍ਹਦੀ ਕਲਾ ਤੇ ਸਮਾਨ ਸੱਲਾ ਅੱਜ ਥੋੜਾ ਜਿਹਾ ਆਪਣੇ ਬੈਗਾਂ 'ਚ ਬਾਈ ਘਟ ਗਿਆ, ਸਾਈਕਲ ਸੌਖੇ ਤੁਰ ਜਾਣਗੇ ਕਿਉਂਕਿ ਇਹਨਾਂ 'ਚੋਂ ਸਮਾਨ ਕੱਢ ਕੇ ਆਪਾਂ ਇੱਧਰ ਸ਼ਿਫਟ ਕਰਤਾ। ਸੰਦੀਪ ਵਾਲੇ ਬੈਗ ਭਰਤੇ ਭਾਈ ਦੋਨੇ ਸੇ। ਤੇ ਪਰ ਮੁੰਡਾ ਹੁਣ ਵਿਆਹ ਵਾਲੇ ਲੱਡੂ ਲੁੱਡੂ ਖਾ ਕੇ ਆਇਆ, ਜਾਨ ਜੂਨ ਤਾਂ ਹੁਣ ਹੈਗੀ ਹੈਗੀ, ਵਿਹਲਾ ਰਹਿ ਕੇ ਆਇਆ।
ਨਹੀਂ ਨਹੀਂ, ਵਿਹਲਾ ਨਹੀਂ ਮੈਂ, ਨਹੀਂ ਵਿਹਲਾ ਨਹੀਂ ਰਹਿ ਕੇ ਬਈ।
ਇਹ ਲੱਦ ਤਾਂ ਆਪਾਂ ਗਧੀ ਵਾਂਗੂ ਹੁਣ ਇਹਨੂੰ।
ਮੈਂ 4 ਦਿਨ ਘਰੇ ਰਿਹਾ, 4 ਦਿਨਾਂ ਦੇ ਵਿੱਚ ਮੈਨੂੰ ਲੱਗਦਾ 2 ਘੰਟੇ ਸੁੱਤਾ ਐਵੇਂ ਦੇ, ਕਿਉਂਕਿ ਭੈਣ ਦਾ ਵਿਆਹ ਸੀ, ਭਰਾ ਭਰੂ ਦਾ ਹੁੰਦਾ ਫਿਰ ਤਾਂ ਚੱਲ ਜਾਂਦਾ। ਤੁਹਾਨੂੰ ਪਤਾ ਭੈਣ ਦੇ ਵਿਆਹ 'ਚ ਫਿਰ ਭਾਜਾ ਭਜਾਈ ਬਾਹਲੀ ਸੀਗੀ, ਕਿਉਂਕਿ ਮਾਮਾ ਸੀਗਾ ਤੇ ਇੱਕ ਮਾਮੇ ਵਾਲਾ ਮੁੰਡਾ ਸੀ ਤੇ ਇੱਕ ਮੈਂ ਸੀਗਾ ਕੰਮ ਸੰਭਾਲਣ ਵਾਲੇ, ਤੇ ਇੱਕ ਗਰਮੀ ਬਹੁਤ ਸੀ ਤੇ ਉੱਪਰੋਂ ਕਣੀ ਮਣੀ ਕਿਣ ਮਿਣ ਜੀ ਹੁੰਦੀ ਰਹੀ।
ਠੀਕ ਹੈ ਜੀ,
ਆਪਣੇ ਉੱਧਰ ਵੀ ਰਾਜਸਥਾਨ ਵੀ ਪੈਂਦਾ ਰਿਹਾ, ਪੰਜਾਬ 'ਚ ਵੀ ਸੀ ਮੀਂਹ। ਅਸੀਂ ਜਿੱਧਰੋਂ ਇੱਧਰੋਂ ਗਏ ਸੀ, ਮੈਂ ਤੇ ਬਰਾੜ ਬਾਈ ਮੀਂਹ ਨਾਲ ਨਾਲ ਹੀ ਲੈ ਕੇ ਗਏ ਸੀ, ਰੱਬ ਦੀ ਦੇਣਾ। ਸੰਗਤਾਂ ਕਹਿੰਦੀਆਂ ਸੀ ਮੀਂਹ ਲੈ ਕੇ ਆਏ, ਅਸੀਂ ਲੈ ਕੇ ਗਏ ਸੀ ਨਾਲ ਨਾਲ ਹੀ।
ਠੀਕ ਹੈ ਜੀ। ਤੇ ਇੱਕ ਆਹ ਕਲਿੱਪ ਜਾ ਕਿੱਥੋਂ ਲਵਾ ਲਿਆਂਦਾ ਮੁੰਡਿਆਂ ਤੋਂ? ਹੈਂ?
ਇਹ ਮੈਂ ਗੰਗਾ ਨਗਰੋਂ ਲਵਾਇਆ ਸੀ ਬਈ। ਇਹ ਹਵਾ ਪਾਣੀ ਚੈੱਕ ਜਿਹਾ ਕਰਾਈ ਜਾਂਦਾ ਸੀ ਆ ਤੇ ਮੇਰੇ ਗੇੜ ਪੈ ਗਿਆ, ਗੇੜ ਜਿਹਾ ਪਿਆ।
ਹਾਂ, ਇਹ ਤਾਂ ਵਧੀਆ ਕੀਤਾ ਯਾਰ।
ਮੈਂ ਕਿਹਾ ਯਾਰ ਵੀ ਬੋਤਲ ਬਾਤਲ ਟੰਗ ਦੇ ਨਾ, ਕਈ ਵਾਰੀ ਡਿੱਗ ਪੈਂਦੀਆਂ ਆਪਣੀਆਂ ਬੋਤਲਾਂ ਰਾਹ 'ਚ ਹੀ ਉਖਲੀ ਵੱਜਦੀ ਆ।
ਸਹੀ ਗੱਲ ਆ, ਸਹੀ ਗੱਲ ਆ।
ਤੇ ਮੈਂ ਉਹਨੂੰ ਪੁੱਛਿਆ ਬਾਈ ਨੂੰ ਤੇ ਬਾਈ ਕਹਿੰਦਾ 50 ਕੁ ਰੁਪਈਏ ਲੱਗਣਗੇ। ਤੇ ਉਹਨੇ ਰੈਪ ਮੈਂ ਮਿਹਨਤ ਤਰਲਾ ਵੀ ਤੁਹਾਨੂੰ ਪਤਾ ਕਰਨਾ ਹੀ ਪੈਂਦਾ, ਫਿਰ ਘੱਟ ਵੱਧ ਕਰਨਾ ਹੀ ਪੈਂਦਾ।
ਹਾਂ, ਮਿਹਨਤ ਤਰਲਾ ਕਰਿਆ ਉਬਰ ਮਾੜਾ ਮੋਟਾ।
ਤੇ ਉਹਨੇ ਰੈਪਟਾਂ ਹੀ ਕਸੀਆਂ ਤੇ ਉਹ ਸੈੱਟ ਹੀ ਨਹੀਂ ਬੈਠੀਆਂ। ਫਿਰ ਕਹਿੰਦਾ ਤਾਰਾਂ ਹੀ ਪਾ ਦਾਂ ਕਲਿੱਪਾਂ ਜੀਆਂ, ਤੇ ਕਹਿੰਦਾ ਬਾਈ 30 ਰੁਪਈਏ ਦੇ ਦੀ।
ਹਾਂ
ਮੈਂ ਕਿਹਾ ਫੇਰ ਕੰਮ ਲੋਟ ਹੈ, ਫੇਰ ਕੱਸਦੇ।
ਵਧੀਆ ਯਾਰ ਹਨਾ ਹਰਪਾਲ, ਠੀਕ ਹੈ ਇਹ ਕੰਮ, ਆਪਾਂ ਸਾਰੇ ਸਾਈਕਲਾਂ ਤੇ ਲਵਾਵਾਂਗੇ।
ਸਹੀ ਆ, ਮੈਂ ਤਾਂ ਕੱਲ ਹੀ ਦੇਖ ਲਿਆ ਸੀ ਮੈਂ ਇਹ।
ਹਾਂ ਠੀਕ ਹੈ, ਬੰਦਾ ਤੂੰ ਤੇਜ਼ ਆ, ਪਤਾ ਗਾ। ਠੀਕ ਹੈ ਜੀ, ਠੀਕ ਹੈ, ਠੀਕ।
ਬੰਦਾ ਤੈਨੂੰ ਪਤਾ ਫਿਰ ਮੈਂ।
ਇਹ ਨਿਸ਼ੂ ਬਾਈ ਨਾ ਬਾਈ ਸਵੇਰ ਦੀ ਸਤਿ ਸ੍ਰੀ ਅਕਾਲ ਆ ਜਿਹੜੀ ਹਜੇ ਆਪਣੀ ਰਹਿੰਦੀ ਹੈਗੀ, ਕਿਉਂਕਿ ਰਾਤ ਆਪਾਂ ਸੰਦੀਪ, ਹਰਪਾਲ ਤੇ ਬਾਈ ਮੈਂ ਆਪਾਂ ਇੱਥੇ ਗੁਰੂ ਘਰ 'ਚ ਹੀ ਰਾਤ ਕੱਟੀ ਹੈ ਗੁਰਦੁਆਰਾ ਸਾਹਿਬ 'ਚ। ਤੇ ਨਿਸ਼ੂ ਬਾਈ ਦਾ ਇੱਥੇ ਕੋਈ ਮਿੱਤਰ ਸੀਗਾ ਭਾਈ, ਲਿਆਜੀ ਸੀਗਾ, ਉਹਦੇ ਕੋਲੇ ਉਹ ਵਗ ਗਿਆ ਸੀਗਾ ਰਾਤ, ਤੇ ਹੁਣ ਆਉਣ ਵਾਲਾ ਗਾ ਤੇ ਫਿਰ ਉਹਦੇ ਨਾਲ ਆਪਾਂ ਕਰਦੇ ਆਂ ਗੱਲਬਾਤ। ਆ ਆਉਂਦਾ ਭਾਈ ਨਿਸ਼ੂ ਤੇ ਨਿਸ਼ੂ ਦਾ ਮਿੱਤਰ। ਹਾਂਜੀ ਬਾਈ, ਕੀ ਹਾਲ ਆ ਜੀ?
ਇਹ ਆਪਣਾ ਭਰਾ ਰਾਤੀ ਆਪਾਂ ਇਹਨਾਂ ਨਾਲ ਚੱਲ ਗਏ ਸੀਗੇ ਤੇ ਥੋੜਾ ਜਿਹਾ ਮੀਟਿੰਗ ਵਗੈਰਾ ਸੀਗੀ ਰਾਤੀ ਕਰਕੇ, ਤੇ ਥੋੜਾ ਜਿਹਾ ਆਪਣਾ ਕੰਮ ਦੁਬਾਰਾ ਸ਼ੁਰੂ ਕਰਿਆ, ਮਾੜਾ ਮੋਟਾ ਖਰਚਾ ਖੁਰਚਾ ਕੱਢਣ ਵਾਸਤੇ ਆਪਾਂ, ਤੇ ਥੋੜਾ ਜ਼ਰੂਰੀ ਹੈ।
ਵਧੀਆ ਵਧੀਆ ਜੀ, ਵਧੀਆ।
ਤੇ ਨਾਲ ਆਪਾਂ ਮੀਟਿੰਗ ਕਰਕੇ ਤੇ ਨਾਲ ਆਪਣਾ ਬਾਈ ਕੋਲ ਹੀ ਪੈ ਗਏ ਸੀਗੇ, ਵਾਈਫਾਈ ਵੀ ਮਿਲ ਗਿਆ ਸੀ, ਸਾਡੀ ਵੀਡੀਓ ਵੀ ਪੈ ਗਈ। ਤੇ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ ਆਂ ਤੇ ਬਜ਼ੁਰਗਾਂ ਨੂੰ ਪੈਰੀ ਹੱਥ ਲਾ ਕੇ ਅੱਜ ਦਾ ਵਲੋਗ ਜਿਹੜਾ ਬਿੱਟੂ ਬਾਈ ਸ਼ੁਰੂ ਕਰੇਗਾ, ਤੇ ਸਾਨੂੰ ਵੀ ਆਸ਼ੀਰਵਾਦ ਜ਼ਰੂਰ ਦਿਓ ਤੁਸੀਂ।
ਚਲੋ ਬਾਈ, ਕੰਮ ਧੰਦੇ ਵੀ ਜ਼ਰੂਰੀ ਆ ਹਨਾ, ਵਧੀਆ ਸਾਰਾ ਕੰਮ ਜਿਹੜੀਆਂ ਹੁੰਦਾ ਆਪਣਾ ਤੇਰਾ, ਮੈਨੂੰ ਅੰਗਰੇਜ਼ੀ 'ਚ ਕਹਿਣਾ ਨਹੀਂ ਆਉਂਦਾ।
ਧੰਨਵਾਦ। ਕੰਮ ਧੰਦਾ ਥੋੜਾ ਜ਼ਰੂਰੀ ਹੈ। ਹਾਂ, ਕੰਮ ਸਾਰਾ ਡਿਜੀਟਲ ਮਾਰਕੀਟਿੰਗ ਦਾ ਕੰਮ ਹੈ ਮੇਰਾ, ਸੋਸ਼ਲ ਮੀਡੀਆ ਦਾ ਸਾਰਾ ਦਾ ਸਾਰਾ।
ਹਾਂ, ਹੋ ਗਿਆ ਨਾ ਸਾਰਾ, ਠੀਕ ਆ।
ਹਾਂਜੀ ਹਾਂਜੀ, ਉਹ ਆਪਾਂ ਨਿਬੇੜ ਲਿਆ ਸੀ ਰਾਤੀ।
ਚਲੋ ਚੜ੍ਹਦੀ ਕਲਾ ਚ ਰਹੋ, ਕੰਮ ਧੰਦੇ ਵੀ ਜ਼ਰੂਰੀ ਆ ਨਾ ਬਾਈ।
ਥੋੜਾ ਇੰਟਰਨੈਸ਼ਨਲ ਕੁਝ ਫੋਰਨ ਕਲਾਇੰਟਸ ਹੁੰਦੇ ਆ ਨਾ, ਤੇ ਉਹ ਰਾਤ ਨੂੰ ਹੀ ਐਕਟਿਵ ਹੁੰਦੇ ਆ, ਬਾਹਰਲੇ ਬੰਦੇ ਜਿਹੜੇ ਹੁੰਦੇ ਆ।
ਹਾਂ ਠੀਕ ਹੈ, ਠੀਕ
ਇੰਡੀਅਨ ਹੁੰਦੇ ਤਾਂ ਫਿਰ ਆਪਾਂ ਸਵੇਰੇ ਕੰਮ ਨਿਬੇੜ ਦਈਏ। ਤੇ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ, ਠੀਕ। ਟਨਕਪੁਰ, ਜ਼ਿਲ੍ਹਾ ਚੰਪਾਵਤ, uttarakhand ਤੋਂ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਾ ਸਫ਼ਰ ਆ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਆ ਬਾਬੇ ਦੇ ਘਰ ਤੋਂ ਜੀ ਆਗਿਆ ਲੈ ਕੇ, ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ। ਤੇ ਆ ਬਈ ਟੀ-ਸ਼ਰਟ ਜਿਹੜੀ ਸੰਦੀਪ ਲੈ ਕੇ ਆਇਆਗਾ, ਕਹਿੰਦਾ ਅੱਜ ਆਹ ਪਾ ਲਾ, ਕਹਿੰਦਾ ਬਾਹਲੇ ਦਿਨ ਹੋ ਗਏ। ਮੈਂ ਕਿਹਾ ਠੀਕ ਆ ਭਾਈ, ਇਹ ਲੈ ਕੇ ਆਇਆ ਭਾਈ। ਉਹ ਆਉਣ ਲੱਗਿਆ 4-5 ਤੇ ਹੋਰ 4-5 ਟੀ-ਸ਼ਰਟਾਂ ਤੇ ਆਹ ਨਟ ਨੂਟ ਜੇ ਸਾਈਕਲਾਂ ਦਾ ਸਮਾਨ ਸੱਲਾ ਜਿਹਾ ਲੈ ਕੇ ਆਇਆ ਆਉਂਦਾ ਹੋਇਆ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਸੀਗੀ। ਤੇ ਅੱਜ ਦਾ ਫਿਰ ਜਿਹੜਾ ਆਪਣਾ ਸਫ਼ਰ ਆ ਬਾਈ, ਗੱਡੀਆਂ ਗਲੀ ਦੇ ਵਿੱਚ ਕੱਢ ਲਈਆਂ ਤੇ ਰੈਡੀ ਆ, ਹੁਣ ਚਾੜਦੇ ਆ ਵੱਡੇ ਰੋਡ ਤੇ, ਮੇਨ ਹਾਈਵੇ ਤੇ।
ਟਾਈਮ ਹੋ ਗਿਆ ਬਾਈ 10:30 ਤੇ ਖਟੀਮਾ ਰਹਿ ਗਿਆ 10 ਕਿਲੋਮੀਟਰ। 15 ਕਿਲੋਮੀਟਰ ਦਾ ਜਿਹੜਾ ਆਪਾਂ ਸਫ਼ਰ ਹੈ, ਇਸ ਤੋਂ ਪਹਿਲਾਂ ਬਾਈ ਆ ਗਏ ਆ, ਕਿਉਂਕਿ ਅੱਜ ਇਲਾਕਾ ਸਾਰਾ ਪੱਧਰ ਹੈ, ਰੋਡ ਵਧੀਆ ਸਾਫ ਸੁਥਰਾ ਗਾ, ਪੱਧਰ ਹੈਗਾ ਹਨਾ, ਕੋਈ ਚੜ੍ਹਾਈ ਨਹੀਂ, ਕੁਛ ਹੋਰ ਨਹੀਂ। ਤੇ ਸਾਈਕਲ ਫਿਰ ਮਰੂਤੀ 800 ਵਾਂਗੂ ਉੱਡੇ ਤੁਰੇ ਆਉਂਦੇ ਆ, ਉੱਡੇ ਤੁਰੇ ਆਉਂਦੇ ਆ। ਤੇ ਬਾਈ ਆਸੇ ਪਾਸੇ ਹਰੇ ਭਰੇ ਜੰਗਲ ਆ ਗਏ। ਇਹ ਆਪਾਂ ਤੁਹਾਨੂੰ ਆਉਂਦੇ ਹੋਏ ਵੀ ਬਾਈ ਦੱਸਿਆ ਸੀ, ਇਹ ਖਟੀਮਾ ਰੇਂਜ ਹੈਗੀ, ਇਹਦਾ ਨਾਂ ਖਟੀਮਾ ਰੇਂਜ ਕਹਿ ਦਿੰਦੇ ਆ ਇਹਨੂੰ। ਜਿਹੜਾ ਆਪਾਂ ਪਿੱਛੇ ਦਿਖਾਇਆ 10 ਕਿਲੋਮੀਟਰ, ਇਸੇ ਦੇ ਇਹਦਾ ਨਾਂ ਰੱਖਿਆ ਹੋਇਆ ਖਟੀਮਾ ਰੇਂਜ। ਤੇ ਇਹ 35 ਕਿਲੋਮੀਟਰ ਦੇ ਏਰੀਏ ਦੇ ਵਿੱਚ ਬਾਈ ਹੈਗਾ ਇਹ ਜੰਗਲ ਸਾਰਾ। ਤੇ ਪਿੱਛੇ ਫੋਟੋਆਂ ਫਾਟਮਾਂ ਵੀ ਛਾਪੀਆਂ ਪਈਆਂ ਭਾਈ, ਭਾਲੂ ਭੂਲੂ ਤੇ ਕਹਿੰਦੇ ਹਾਥੀ ਹੂਥੀ ਜਾਨਵਰ ਇੱਥੇ ਖਾਸੇ ਵੱਡੇ ਰਹਿੰਦੇ ਆ, ਕੀੜੇ ਮਕੌੜੇ ਆ ਜਿਹੜੇ ਖਾਸੇ ਵੱਡੇ ਜਾਨਵਰ ਬਾਈ ਰਹਿੰਦੇ ਹੈਗੇ। ਤੇ ਰਾਤ ਨੂੰ ਵੀ ਇੱਥੇ ਰੁਕਣ ਰਕਣ ਦਾ ਹਨਾ ਕੋਈ ਬੰਦਾ ਨਾ ਹੀ ਸੋਚੇ, ਪਰ ਹਰਿਆਲੀ ਬਹੁਤ ਆ ਬਈ। ਹੈ ਇਹ ਜੰਗਲ ਸਾਰਾ 30-35 ਕਿਲੋਮੀਟਰ ਦੀ ਏਰੀਏ ਦੇ ਵਿੱਚ ਜਿਹੜਾ ਹੈਗਾ ਗਾ ਇਹ ਜੀ। ਤੇ ਹੁਣ ਆਪਾਂ ਅੱਗੇ ਚੱਲਦੇ ਆਂ ਜੀ, ਗਾਂਹ ਦੀ ਗੱਲਬਾਤ ਸਾਂਝੀ ਕਰਾਂਗੇ ਫਿਰ ਤੁਹਾਡੇ ਨਾਲ। ਇਹ ਆ ਸ਼ਹਿਰ ਬਾਈ ਖਟੀਮਾ, ਟਨਕਪੁਰ ਰੋਡ ਖਟੀਮਾ। ਤੇ ਰੋਡ ਦੇ ਉੱਤੇ ਬਾਈ ਸ਼੍ਰੀ ਮਹਾਕਲੇਸ਼ਵਰ ਮੰਦਿਰ ਖਟੀਮਾ ਆਇਆਗਾ। ਤੇ ਦਰਸ਼ਨ ਕਰ ਲਈਏ ਜੀ, ਇਹਦੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ। ਟਨਕਪੁਰ ਦੇ ਵਿੱਚ ਹੀ ਬਾਈ ਥੋੜਾ ਜਿਹਾ ਹੋਰ ਅੱਗੇ ਨੂੰ ਆਏ ਤੇ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਸਤਸੰਗ ਸਭਾ ਰਜੀ ਖਟੀਮਾ, ਊਧਮ ਸਿੰਘ ਨਗਰ, uttarakhand. ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਕੇ ਆਉਣੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਣੇ ਆ ਜੀ।
ਰਾਖ ਪ੍ਰਭੂ ਭਾਵੇਂ ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ, ਚਲੇ ਠਾਕੁਰ ਤਬ ਹਮ ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ। ਸੰਤ ਜਨਾ ਮਿਲ ਹਰਿ ਜਸ ਗਾਇ, ਸੰਤ ਜਨਾ ਮਿਲ ਹਰਿ ਜਸ ਗਾਇ, ਕੋਟ ਜਨਮ ਕੇ ਜੋ ਚਾਹਤ ਸੋਈ।
ਟਾਈਮ ਬਾਈ 12:45 ਹੋ ਗਿਆ ਤੇ ਨਾਨਕਮੱਤਾ ਗੁਰਦੁਆਰਾ ਸਾਹਿਬ ਆ ਜਿਹੜਾ 4 ਕਿਲੋਮੀਟਰ ਰਹਿ ਗਿਆ। ਤੇ ਅੱਜ ਆਪਣਾ ਸਫ਼ਰ ਜਿਹੜਾ 12:45 ਵਜੇ ਤੱਕ ਜੀ 35 ਕਿਲੋਮੀਟਰ ਦਾ ਜਿਹੜਾ ਆਪਾਂ ਸਫ਼ਰ ਨਿਬੇੜ ਚੁੱਕੇ ਆਂਗੇ। ਤੇ ਗਾਂਹ ਜਾਣਾ ਜੀ ਆਪਾਂ ਰੁਦਰਪੁਰ। ਰੁਦਰਪੁਰ ਸ਼ਾਮ ਤੱਕ ਆਪਾਂ ਵਧੀਆ, ਜੇ ਆਪਾਂ ਐਂ ਚੱਲਦੇ ਰਹੇ ਨਾ ਸਪੀਡ ਨਾਲ ਤਾਂ ਪਹੁੰਚ ਜਾਂਗੇ ਵਧੀਆ।
ਰੁਦਰਪੁਰ ਆਪਾਂ ਟਾਈਮ ਨਾਲ ਹੀ ਪਹੁੰਚ ਜਾਂਗੇ।
ਹਾਂਜੀ ਹਾਂਜੀ, 12:45 ਹੋਇਆ,
ਬਾਕੀ ਟਾਈਮ ਵੀ ਅਜੇ ਕੁਛ ਨਹੀਂ ਹੋਇਆ, 12:45 ਟਾਈਮ ਹੋਇਆ ਜੀ।
ਤੇ ਤੁਸੀਂ ਇਸ ਰਾਹ ਹੀ ਆਏ ਸੀ, ਰੁਦਰਪੁਰ ਹੋ ਕੇ ਆਏ ਸੀ ਮੈਨੂੰ ਲੱਗਦਾ।
ਰੁਦਰਪੁਰ ਹੋ ਕੇ ਆਏ ਸੀਗੇ ਜੀ, ਰੁਦਰਪੁਰ ਹੋ ਕੇ ਆਏ ਸੀ।
ਤੇ ਵਾਪਸੀ ਇੱਧਰ ਨੂੰ ਗੱਡੀਆਂ ਫਿਰ ਤਾਂ ਖਿੱਚੀ ਰੱਖੋ, ਰਾਹ ਦਾ ਪਤਾ ਹੁਣ ਤਾਂ। ਤੇ ਹੁਣ ਆਪਾਂ ਇੱਧਰ ਨੂੰ ਜਾਣਾ ਕਿ ਸਿੱਧੇ ਜਾਣਾ?
ਚਲੋ ਜੀ ਚਲੋ। ਤੇ ਨੀਸ਼ੂ ਬਾਈ ਅੱਜ ਆਪਣਾ ਥੋੜਾ ਜਿਹਾ ਅੱਗੇ ਚੱਲ ਰਿਹਾਗਾ,
ਉਰੇ ਲੈ, ਉਰੇ ਲੈ, ਉਰੇ ਲੈ। ਅੱਲੂ ਅਰਜਨ ਦਾ ਭੁਲੇਖਾ ਨਹੀਂ ਪੈਂਦਾ ਥੋੜਾ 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 ਪੈਂਦਾ ਨਾ।
ਥੋੜਾ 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 ਥੋੜਾ। ਹਾਂ ਥੋੜਾ ਥੋੜਾ।
ਹੈਂ ਮੈਂ ਕੀ ਕਹਿੰਦਾ ਸੀ ਨਾ, ਆਪਾਂ ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ?
ਚਲੋ ਇੱਧਰ ਨੂੰ ਜਾਣਾ ਜੀ, ਇੱਧਰ ਨੂੰ।
ਤੇ ਇੱਧਰ ਫਿਰ ਇਹ ਕੀ ਹਿਸਾਬ ਕਿਤਾਬ ਹੈ?
ਆ ਤਾਂ ਯਾਰ ਉਹ ਆ।
ਵਾਹਿਗੁਰੂ ਜੀ, ਧੰਨ ਗੁਰੂ ਨਾਨਕ, ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ। ਵਾਹਿਗੁਰੂ ਜੀ। ਜਾਂਦੇ ਜਾਂਦੇ ਬਾਈ ਇੱਕ ਵਾਰੀ ਹੋਰ ਦਰਸ਼ਨ ਕਰ ਲਈਏ ਗੁਰਦੁਆਰਾ ਸਾਹਿਬ ਦੇ। ਦੁਬਾਰਾ ਕੀ ਪਤਾ ਬਾਬੇ ਦਾ ਹੁਕਮ ਕਦੋਂ ਹੋਣਾਗਾ। ਤੇ ਨਾਲੇ ਸੰਦੀਪ ਨੇ ਵੀ ਦਰਸ਼ਨ ਨਹੀਂ ਕਰੇ ਸੀਗੇ। ਪਰਮਾਤਮਾ ਦੇ ਹੁਕਮ ਬਿਨਾਂ ਤਾਂ ਬਾਈ ਪੱਤਾ ਨਹੀਂ ਹਿਲਦਾ ਹਨਾ। ਤੇ ਦੁਬਾਰੇ ਕੀ ਪਤਾ ਕਦੋਂ ਪਰਮਾਤਮਾ ਦਾ ਹੁਕਮ ਹੋਊਗਾ ਇਸ ਧਰਤੀ ਤੇ ਆਉਣ ਦਾ, ਦਰਸ਼ਨ ਕਰਨ ਦਾ। ਇੱਕ ਵਾਰੀ ਹੋਰ ਜਾਂਦੇ ਜਾਂਦੇ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਦਰਸ਼ਨ ਕਰ ਜਗੇ ਜੀ। ਵਾਹਿਗੁਰੂ।
ਸਤਿਗੁਰ ਪ੍ਰਸਾਦ, ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ, ਊਧਮ ਸਿੰਘ ਨਗਰ, uttarakhand. Phone number 0948241525। ਤੇ ਸਾਰਿਆਂ ਦੇ ਲਈ ਜੀ ਸਰਬ ਸਾਂਝੀ ਸੁੱਖ ਸ਼ਾਂਤੀ ਵਾਸਤੇ ਪਰਮਾਤਮਾ ਦੇ ਘਰ 'ਚ ਦੇਗ ਅਰਦਾਸ ਬੇਨਤੀ, ਵਾਹਿਗੁਰੂ ਸਭ ਦਾ ਭਲਾ ਕਰੇ ਜੀ। ਵਾਹਿਗੁਰੂ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜੀ ਹੁਣ ਆਪਾਂ ਅੱਗੇ ਦਾ ਸਫ਼ਰ ਆ ਜਿਹੜਾ ਆਪਣਾ ਸ਼ੁਰੂ ਕਰਤਾ। ਤੇ ਬਾਈ ਤੁਹਾਨੂੰ ਦੱਸ ਦਈਏ ਵੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਦੱਸਿਆ ਹੋਇਆ ਹੈਗਾ। ਤੇ ਜੇ ਕਿਸੇ ਵੀਰ ਭਾਈ ਨੇ ਹਨਾ ਭੈਣ ਨੇ ਉਹ ਵੀਡੀਓ ਆਪਣੀ ਨਹੀਂ ਦੇਖੀ ਤਾਂ ਥੱਲੇ ਬਾਈ ਲਿੰਕ ਉਹਦਾ ਆਪਾਂ ਕਰ ਦਾਂਗੇ ਸ਼ੇਅਰ ਡਿਸਕ੍ਰਿਪਸ਼ਨ 'ਚ, ਤੇ ਉੱਥੋਂ ਜਾ ਕੇ ਦੇਖ ਲਿਓ। ਧੰਨਵਾਦ ਜੀ ਸਾਰਿਆਂ ਨੂੰ, ਵਾਹਿਗੁਰੂ ਜੀ। ਰੁਦਰਪੁਰ ਰਹਿ ਗਿਆ ਜੀ 45 ਕਿਲੋਮੀਟਰ, ਨੈਣੀਤਾਲ 75 ਕਿਲੋਮੀਟਰ, ਹਲਦਵਾਨੀ ਹੈਗਾ 49 ਤੇ ਸੜਕ ਹੈਗੀ ਆ ਜੀ ਇਹ ਨੈਸ਼ਨਲ ਹਾਈਵੇ 125। ਕਿੱਛਾ ਰੁਦਰਪੁਰ ਇੱਧਰ ਜਾਣਾ ਕਿੱਛੇ ਕਣੀ? ਹਾਂ।
ਟਾਈਮ ਬਾਈ 6:45 ਹੋ ਗਿਆ ਤੇ ਸੂਰਜ ਬਾਬਾ ਹਜੇ ਲਾਈਟ ਮਾਰੀ ਜਾਂਦਾ, ਜਿਹਦਾ ਕਰਕੇ ਦਿਨ ਵਾਹਵਾ ਖੜਾ ਲੱਗਦਾਗਾ। ਤੇ ਰੁਦਰਪੁਰ ਸਾਹਮਣੇ ਲਿਖਿਆ ਜੀ, ਕਹਿੰਦੇ 18 ਕਿਲੋਮੀਟਰ ਹੈ ਤੇ ਬਰੇਲੀ ਹੈਗਾ 59 ਕਿਲੋਮੀਟਰ। ਤੇ ਦੋ ਰਾਇਆਂ ਬਾਈ ਬਣੀ ਜਾਂਦੀਆਂ। ਵੈਸੇ ਰੁਦਰਪੁਰ ਨੂੰ ਆਪਣਾ ਰੂਟ ਤਾਂ ਨਹੀਂ ਸਹੀ ਬਣਦਾ, ਜੇ ਆਪਾਂ ਯੂਪੀ ਕਣੀ ਜਾਣਾ ਤਾਂ ਗੁਰਦੁਆਰਾ ਨਾਨਕਪੁਰੀ ਟਾਂਡਾ ਸਾਹਿਬ ਉਧਰ ਨੂੰ ਜਾ ਸਕਦੇ ਆਂਗੇ। ਤੇ ਅੱਜ ਦਾ ਹੁਣ ਤੱਕ ਨਾ ਜਿਹੜਾ ਆਪਣਾ ਪੈਂਡਾ ਹੋ ਗਿਆ ਜੀ 74 ਕਿਲੋਮੀਟਰ ਆਪਾਂ ਕੱਢਿਆ ਆ। ਟਨਕਪੁਰ ਜੀ ਇੱਥੋਂ 74 ਕਿਲੋਮੀਟਰ ਆ ਪੂਰਾ। ਤੇ ਮੁੰਡਿਓ ਠੀਕ ਹੋਗੇ?
ਹਾਂ, ਪੂਰੇ ਹੌਸਲੇ ਬੁਲੰਦ ਹੈ। ਹਾਂਜੀ ਸਰ,
ਠੀਕ ਆ ਮੈਂ ਕਿਹਾ
ਜਮਾ ਲੋਟ ਹੈ ਜੀ। 80 ਕਿਲੋਮੀਟਰ ਸਾਈਕਲ ਚਲਾਤਾ, ਹੋਰ ਕਿੰਨੇ ਠੀਕ ਹੋਈਏ।
ਓਕੇ ਰਿਪੋਰਟਾ, ਓਕੇ ਰਿਪੋਰਟਾ।
ਓਕੇ ਰਿਪੋਰਟਾਂ, ਮੈਂ ਹੋਰ 100 ਕਿਲੋਮੀਟਰ 80 ਕਿਲੋਮੀਟਰ ਹੋਰ ਕਰ ਸਕਦੇ ਹਾਂ।
ਆਪਣੇ ਤਾਂ ਤੈਨੂੰ ਪਤਾ ਹੌਸਲੇ ਬੁਲੰਦ ਹੀ ਰਹਿੰਦੇ ਚੋਬਰਾਂ ਦੇ, ਐ ਪੂਰੇ ਕਾਇਮ ਐ।
ਅੱਜ ਥਕਾਵਟ ਲੱਗੀ ਨਹੀਂ ਜਮਾ।
ਹਾਂ, ਆਪਾਂ ਜਾਣਾ ਕਿੱਧਰ ਨੂੰ ਹੈਗਾ?
ਅਸੀਂ ਪਹਿਲੇ ਇੱਕ ਮਿੰਟ ਮੈਂ ਮੈਪ ਹੀ ਦੇਖ ਰਿਹਾ ਸੀਗਾ ਆਪਣਾ,
ਜੇ ਆਪਾਂ ਥੋੜਾ ਰੁਦਰਪੁਰ ਜਾ ਆਉਂਦੇ,
ਉਧਰ ਕੀ ਕਰਨ ਜਾਵਾਂਗੇ? ਥੋੜਾ ਜਿਹਾ ਕਿਉਂ ਜਾਵਾਂਗੇ, ਫਿਰ ਜਾਵਾਂਗੇ ਤਾਂ ਪੂਰੇ ਜਾਵਾਂਗੇ।
ਉੱਥੇ ਗੁਰਦੁਆਰਾ ਸਾਹਿਬ ਹੈਗਾਗਾ, ਰਹਿ ਪਾਂਗੇ।
ਹਾਂ, ਗੁਰਦੁਆਰਾ ਸਾਹਿਬ ਹੈਗਾ, ਆਪਾਂ ਜਾਇਆ ਸੀਗੇ ਪਹਿਲੇ।
ਤੇ ਥੋੜਾ ਜਿਹਾ ਸ਼ਹਿਰ ਹੈਗਾ, ਥੋੜਾ ਜਿਹਾ ਕੰਮ ਵੀ ਆ ਉੱਥੇ।
ਚੱਲ ਐਂ ਦੀ ਕਰ ਲਾ, ਆਪਣੀਆਂ ਗੱਡੀਆਂ ਬਣਾ ਕੇ ਆਉਂਦੇ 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 ਆਉਂਦੇ। VIP ਪਾਸ।
ਟਾਈਮ ਜੀ 9:15 ਹੋ ਗਏ ਤੇ ਆਪਾਂ ਪਹੁੰਚ ਗਏ ਜੀ ਰੁਦਰਪੁਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੁਦਰਪੁਰ। ਅੱਜ ਬਾਈ ਆਪਾਂ ਇੱਥੇ ਦੂਸਰੀ ਵਾਰ ਆਏ ਆ। ਜਦੋਂ ਆਪਾਂ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਨੂੰ ਜਾ ਰਹੇ ਸੀਗੇ ਉਦੋਂ ਵੀ ਇੱਥੇ ਰਾਤ ਕੱਟੀ ਸੀ ਤੇ ਹੁਣ ਆਉਣ ਵੇਲੇ ਵੀ ਇੱਥੇ ਰਾਤ ਕੱਟ ਰਹੇ ਆ। ਉਦੋਂ ਆਪਾਂ ਗਦਰਪੁਰ ਤੋਂ ਰੁਦਰਪੁਰ ਵੱਲ ਨੂੰ ਆਏ ਸੀਗੇ ਜਦੋਂ, ਉਦੋਂ ਵੀ ਹਨੇਰੇ ਹੀ ਆਏ ਸੀਗੇ ਤੇ ਅੱਜ ਵੀ ਹਨੇਰੇ ਹੋ ਗਿਆ। ਤੇ ਬਾਬਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਰਾਤ ਨੂੰ ਗੇਟ ਖੋਲਤਾ ਜੀ, ਧੰਨਵਾਦ ਬਹੁਤ ਬਹੁਤ। ਚਲੋ ਜੀ, ਟਾਈਮ ਬਾਈ 12 ਵੱਜ ਗਏ ਤੇ ਗੁਰਦੁਆਰਾ ਸਾਹਿਬ 'ਚ ਆ ਬੜਾ ਵਧੀਆ ਹਾਲ ਹੈਗਾ ਜਿੱਥੇ ਆਪਾਂ ਅੱਜ ਦੀ ਰਾਤ ਕੱਟਾਂਗੇ। ਕੀ ਹਾਲ ਆ ਸੰਦੀਪ ਜੀ?
ਵਧੀਆ, ਚੜ੍ਹਦੀ ਕਲਾ। ਬਹੁਤ ਸੋਹਣੀ ਯਾਤਰਾ ਰਹੀ ਆਪਣੀ ਅੱਜ ਦੀ ਤੇ 100 ਕਿਲੋਮੀਟਰ ਦੇ ਨੇੜੇ ਤੇੜੇ, 91 ਕਿਲੋਮੀਟਰ,
91 ਕਿਲੋਮੀਟਰ ਅੱਜ ਆਪਾਂ ਜਿਹੜਾ, ਹਾਂ 91 ਕਿਲੋਮੀਟਰ ਕੱਢਿਆ। ਉੱਚੀ ਬੋਲਿਆ ਕਰ ਥੋੜਾ ਜਿਹਾ।
91 ਕਿਲੋਮੀਟਰ ਕੱਢਿਆ, ਉਹ 100 ਕਿਲੋਮੀਟਰ ਹੀ ਹੋ ਗਿਆ। ਆਪਾਂ ਸ਼ਹਿਰ ਦੇ ਵਿੱਚ ਦੀ ਉੱਤੋਂ ਹੀ ਘੁੰਮ ਘੰਮ ਕੇ ਐਵੇਂ ਕਰਕੇ ਉਹ 4-5 ਕਿਲੋਮੀਟਰ ਤੋਂ ਵੀ ਵੱਧ ਹੀ ਨਿਕਲ ਜਾਂਦਾ ਕਈ ਵਾਰੀ, ਅੱਗੇ ਪਿੱਛੇ ਰੋਕ ਰੱਖ ਕੇ, ਕਈ ਵਾਰੀ ਪਿੱਛੇ ਹੋ ਜਾਂਦਾ ਬੰਦਾ ਕਈ ਵਾਰੀ, ਉਹਦੇ ਕਰਕੇ।
ਹੁਣ ਨੀਂਦ ਵਧੀਆ ਹੋਏ?
ਤੇ ਇੱਧਰੋਂ ਬਾਈ ਨੀਂਦ ਨੂੰ ਤਾਂ ਨਹੀਂ ਆਉਂਦੀ, ਵੀਡੀਓ ਐਡੀਟਿੰਗ ਕਰਨੀ ਆ, ਆਪਾਂ ਵਲੋਗ ਬਣਾਇਆ ਛੋਟਾ ਜਿਹਾ, ਤੜਕੇ ਉਹ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਊਗਾ, ਹੋਊਗਾ 15-20 ਮਿੰਟਾਂ ਦਾ। ਤੇ ਇੱਧਰ ਬਾਈ ਆਪਣੇ ਸ਼ਾਇਰੀ ਲਿਖੀ ਬੈਠੇ ਹਰਪਾਲ ਬਾਈ ਤੇ ਫੇਲ ਬੰਦਾ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਗੱਡੀਆਂ ਵਾਲੇ ਕੋਈ ਹੋਰ ਹੋਣਗੇ, ਆਪਣਾ ਤਾਂ ਸਾਈਕਲ ਨਾਲ ਸਰਦਾ ਸੀ। ਉਹੀ ਚੱਕ ਕੇ ਘਰੋਂ ਬਾਹਰ ਆ ਗਿਆ ਜਿਹੜੀ ਸਾਈਕਲ 'ਤੇ ਬਾਪੂ ਦਿਹਾੜੀ ਕਰਦਾ ਸੀ। ਸਕੂਲੇ ਜਾ ਕੇ ਵੀ ਘਰ ਦੀ ਛੱਤ ਨੂੰ ਯਾਦ ਕਰਕੇ ਰੋ ਪੈਂਦਾ ਸੀ। ਯਾਰੋ ਤੁਸੀਂ ਦੱਸਿਓ ਮੈਂ ਕਿੱਥੇ ਪੜ੍ਹਦਾ ਸੀ। ਘਰੋਂ ਬਾਹਰ ਨਿਕਲਿਆ ਤਾਂ ਕਿਸਮਤ ਨਾਲ ਲੜਿਆ, ਪਹਿਲਾਂ ਮੈਂ ਘਰੇ ਹਾਲਾਤਾਂ ਨਾਲ ਲੜਦਾ ਸੀ। ਸੁਣ ਸੁਣ ਕੇ ਲੋਕਾਂ ਦੀਆਂ ਗੱਲਾਂ ਮੈਂ ਸਾਰੀਆਂ ਦਿਲ ਵਿੱਚ ਭਰਦਾ ਸੀ, ਪਰ ਕੀ ਕਰਦਾ ਉਦੋਂ ਜਵਾਬ ਦੇਣ ਤੋਂ ਡਰਦਾ ਸੀ। ਮੈਂ ਆਪਣੇ ਘਰਦਿਆਂ ਨੂੰ ਅਮੀਰੀ ਦਿਖਾਉਣ ਲਈ ਸਾਰੀ ਦੁਨੀਆ ਸਾਈਕਲ 'ਤੇ ਗਾ ਦੂੰਗਾ। ਬਈ ਇੱਕ ਗੱਲ ਯਾਦ ਰੱਖਿਓ, ਜਿਸ ਦਿਨ ਮੇਰਾ ਟਾਈਮ ਆ ਗਿਆ ਨਾ, ਮੈਂ ਉਹ ਗੱਲਾਂ ਕਰਨ ਵਾਲੇ ਲੋਕ ਸਾਰੇ ਲਾਈਨ 'ਚ ਲਾ ਲੂੰਗਾ, ਸਾਰੇ ਲਾਈਨ 'ਚ ਲਾ ਲੂੰਗਾ।
ਬਈ ਇੱਕ ਗੱਲ ਆ ਬਈ, ਮੈਂ ਇਹਦੀਆਂ ਸ਼ਾਇਰੀਆਂ ਮੇਰਾ ਜੋ ਬਲੌਗਰ,
Well done bro, well done. ਤੇ ਮੈਂ ਇਹੀ ਕਹੂੰਗਾ, ਜੋ ਇਹ ਲਿਖਦਾ ਹੈ ਬਾ ਕਮਾਲ। ਤੇ ਮੈਂ ਕਹਿੰਦਾ ਆਪ ਦੋ ਚਾਰ ਬੰਦੇ ਆਣਗੇ ਉੱਤੋਂ ਦੀ ਰਿਸਪੈਕਟ ਦੇਣ। ਰੀਲੀ ਬਾਈ, 100% ਹੋਰਾ, ਵੈਰੀ ਨਾਈਸ Harpal, all the best.
ਇੱਕ ਗੱਲ ਦੇਖੀ ਮੈਂ ਇਹਦੀ, ਆਪਾਂ ਕਮਰੇ 'ਚ ਪਹਿਲਾਂ ਵੀ ਲਿਖਤੇ ਦੀ ਸੁਣਦੇ ਆਏ ਆ ਵੀ ਸ਼ਾਇਰੀਆਂ ਵਗੈਰਾ ਪਹਿਲਾਂ ਵੀ ਲਿਖਦਾ ਹੁੰਦਾ ਸੀ, ਆਪਾਂ ਕਮਰੇ 'ਚ ਬਹਿੰਦੇ ਸੀਗੇ।
ਹੂੰ ਹੂੰ
ਤੇ ਜਿਹੜੀਆਂ ਹੁਣ ਮਤਲਬ ਇਹ ਸ਼ਾਇਰੀਆਂ ਕਰਨ ਲੱਗਿਆ, ਇਹ ਜਿਹੜੇ ਆਪਣੇ ਨਾਲ ਬੀਤੀਆਂ, ਜਿਹੜੀਆਂ ਆਪਣੇ ਨਾਲ ਹੋਈਆਂ ਵੀ ਪਰਿਵਾਰ ਨਾਲ ਜਾਂ ਆਪਦੇ ਨਾਲ ਖੁਦ ਨਾਲ ਬੀਤੀਆਂ, ਹੱਡ ਬੀਤੀਆਂ ਕਹਿ ਦਿੰਦੇ ਹਾਂ ਜਿਹਨੂੰ ਆਪਾਂ ਪੰਜਾਬੀ 'ਚ, ਉਹ ਜਿਹੜੀ ਚੋਬਰ ਹੁਣ ਲਿਖਣ ਲੱਗਾ ਲਿਖਤ, ਉਹ ਐਂਡ ਹੀ ਲਾਉਣ ਲੱਗ ਗਿਆ ਹੁਣ ਤਾਂ ਬਈ।
ਠੀਕ ਹੈ ਜੀ, ਠੀਕ ਹੈ। ਚਲ ਬਹੁਤ ਧੰਨਵਾਦ ਭਾਈ ਤੇਰਾ ਇੱਕ ਚੰਗਾ ਸੋਹਣਾ ਸ਼ੇਅਰ ਸੁਣਾਉਣ ਵਾਸਤੇ,
ਆਉਣ ਵਾਲੇ ਸਮੇਂ 'ਚ ਬਈ ਰੱਬ ਸੁੱਖ ਰੱਖੇ।
ਤੇ ਆਪਣਾ ਬਈ ਜੇ ਕਿਸੇ ਨੂੰ ਸ਼ਾਇਰੀਆਂ ਵਧੀਆ ਲੱਗਦੀਆਂ, ਪਸੰਦ ਆ ਕਿਸੇ ਨੂੰ, ਤੇ ਆਪਣਾ ਹਰਪਾਲ ਲਿਖਾਰੀ ਦੇ ਨਾਂ ਤੋਂ ਵੀ ਚੈਨਲ ਹੈਗਾ, ਤੁਸੀਂ ਉਸ ਨੂੰ ਵੀ ਜਾ ਕੇ ਖੋਲ੍ਹ ਕੇ ਦੇਖ ਸਕਦੇ ਹੋ ਤੇ ਉਸ 'ਤੇ ਵੀ ਸੁਣ ਸਕਦੇ ਹੋ।
ਵਧੀਆ ਲਿਖਿਆ ਗਾ।
ਤੇ ਆਪਣਾ ਦੂਜਾ ਤਾਂ ਹੈਗਾ ਹੀ ਆ ਫੇਲ ਬੰਦਾ, ਜਿਹਦੇ ਵਿੱਚ ਮਿਹਨਤ ਦਿਖਦੀ ਆ, ਉਹ ਵੀ ਫੋਲੋ ਕਰ ਲਿਓ। ਸਤਿ ਸ੍ਰੀ ਅਕਾਲ।
ਜ਼ਰੂਰ ਦੇਖਿਓ ਜੀ ਭਾਈ, ਜ਼ਰੂਰ ਦੇਖਿਓ।
ਤੇ ਬਾਈ ਕਈ ਮੈਸੇਜ ਕਰਦੇ ਸੀ ਵੀ ਸੰਦੀਪ ਬਾਈ ਬਲੌਗ ਨਹੀਂ ਬਣਾਉਂਦਾ, ਉਹ ਆਪਾਂ ਸਟਾਰਟ ਕਰ ਲਏ। ਤਾਂ ਹੁਣ ਕਈ ਬਾਈ ਮੈਨੂੰ ਮੈਸੇਜ ਕਰ ਦਿੰਦੇ ਕਿ ਬਾਈ ਹਰਪਾਲ ਬਾਈ ਨੂੰ ਕੋਈ ਆਪਦਾ ਚੈਨਲ ਬਣਾਵੇ। ਇਹਦਾ ਬਾਈ YouTube 'ਤੇ ਚੈਨਲ ਤਾਂ ਬਣਿਆ ਵਾ ਫੇਲ ਬੰਦੇ ਦੇ ਨਾਂ ਤੋਂ, ਜਦੋਂ ਬਿੱਟੂ ਬਾਈ ਨੇ ਕੁਛ ਵੀਡੀਓ ਪਾਈਆਂ ਵੀਆਂ ਉਹ 'ਤੇ ਇੱਕ ਦੋ ਚੈਨਲ ਸਾਡਾ ਜਦੋਂ ਬੰਦ ਹੋ ਗਿਆ ਸੀਗਾ। ਤੇ ਕੋਸ਼ਿਸ਼ ਇਹ ਹੈ ਕਿ ਬਈ 10-15 ਦਿਨਾਂ ਤੱਕ ਬਾਈ ਇਹ ਵੀ ਬਲੌਗ ਪਾਉਣ ਲੱਗ ਜਾਏ, ਛੋਟੇ ਤੋਂ ਛੋਟਾ ਜਿੰਨੀ ਕੋਸ਼ਿਸ਼ ਹੋਊਗੀ ਵੀ ਪਾਇਆ ਕਰੂਗਾ ਬਲੌਗ।
ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਤੇ ਅੱਜ ਜਿਹੜਾ ਆਪਣਾ ਸਫ਼ਰ ਸੀਗਾ ਉਹ ਸੀਗਾ ਟਨਕਪੁਰ ਤੋਂ ਰੁਦਰਪੁਰ ਤੱਕ ਦਾ। ਤੇ ਕੱਲ ਗੱਲਬਾਤ ਆਪਾਂ ਹੋਰ ਕਰੀ ਸੀ ਬਾਈ ਨੇਪਾਲ ਕਣੀ ਜਾਵਾਂਗੇ, ਪਰ ਆ ਗਏ ਆਪਾਂ ਹੋਰ ਪਾਸੇ। ਤੇ ਇਹ ਬਾਈ ਸਾਰੀ ਜਾਣਕਾਰੀ ਆਪਾਂ ਨਿਸ਼ੂ ਨੂੰ ਦਿੱਤੀ ਹੋਈ ਆ, ਜਾਣਕਾਰੀ ਕਹੀ ਨਾ, ਸੌਰੀ, ਜ਼ਿੰਮੇਵਾਰੀ ਸਾਰੀ ਇਹ ਨਿਸ਼ੂ ਨੂੰ ਦਿੱਤੀ ਹੋਈ ਹੈ ਕਿੱਧਰੋਂ ਕਿੱਧਰ ਜਾਣਾ ਗਾ ਨਾ, ਤੇ ਉਹੀ ਦੱਸਦਾ ਹੁੰਦਾ ਸਵੇਰੇ ਕਿੱਧਰ ਨੂੰ ਜਾਣਾ ਗਾ। ਤੇ ਹੁਣ ਆਪਾਂ ਬਾਈ ਕੱਲ ਨੂੰ ਜਿਹੜਾ ਉਹਨੇ ਬਾਈ ਨੇ ਦੱਸਿਆਗਾ, ਨਿਸ਼ੂ ਬਾਈ ਇੱਧਰ ਹੀ ਆ ਪਿਆ ਗਾ ਕੋਲ ਹੀ, ਤੇ ਇੱਥੇ ਹੀ ਆਪਾਂ ਯੂਪੀ 'ਚ ਹੀ ਨਾਲ ਇੱਕ ਆਪਣਾ ਭਰਾ ਕਰਾ ਦੇ ਮਾੜੀ ਗੱਲ ਇੱਧਰ ਨੂੰ ਕਰ।
ਤੇ ਆਪਾਂ ਜੀ ਇਹ ਥੋੜੀ ਗੱਲ ਚੇਂਜ ਐਂ ਕਰੀ ਸੀ ਤਾਂ ਕਰਕੇ ਕਿਉਂਕਿ ਆਪਣਾ ਜੀ ਮਹਿੰਦਰ ਨਗਰ 40 ਕਿਲੋਮੀਟਰ ਪੈਂਦਾ ਤੇ ਉੱਥੇ ਆਪਣਾ ਨੈਟਵਰਕ ਵੀ ਨਹੀਂ ਆਉਂਦੇਗੇ, ਤੇ ਨੈਟਵਰਕ ਨਾ ਆਉਣ ਦੇ ਕਾਰਨ ਸਾਡੀ ਵੀਡੀਓ ਵੀ ਨਹੀਂ ਅਪਲੋਡ ਹੋਊਗੀ। 2 ਦਿਨ ਉੱਥੇ ਆਪਣੇ ਉਹ ਹੋ ਜਾਣੇ ਆ, ਤੇ ਉੱਥੇ ਫਿਰ ਫਾਇਦਾ ਹੈ ਨਹੀਂ ਜਾ ਕੇ ਕਿਸੇ ਚੀਜ਼ ਦਾ ਮਤਲਬ ਸ਼ੋਅ ਕਰਨ ਦਾ। ਜਾਵਾਂਗੇ ਅਸੀਂ ਕੁਝ ਟਾਈਮ ਬਾਅਦ ਜਾਵਾਂਗੇ, ਜਦੋਂ ਸਿਮ ਸੁਮ ਲੈ ਲਾਂਗੇ। ਉੱਥੇ ਨਮਸਤੇ ਸਿਮ ਚੱਲਦਾ, ਉਹਦਾ ਰਿਚਾਰਜ ਥੋੜਾ ਮਹਿੰਗਾ ਹੀ ਹੈ 500-600 ਦਾ, ਤੇ ਉਹ ਰਿਚਾਰਜ 'ਚ ਨੈੱਟ ਵੀ ਘੱਟ ਮਿਲਦਾ ਤੇ ਉੱਥੇ ਵਾਈਫਾਈ ਦੀ ਵੀ ਥੋੜੀ ਦਿੱਕਤ ਹੈਗੀ ਨੈਟਵਰਕ ਦੀ, ਤਾਂ ਕਰਕੇ ਅਸੀਂ ਉੱਥੇ ਦਾ ਪਲਾਨ ਥੋੜਾ ਕੈਂਸਲ ਕਰਕੇ ਹੁਣ ਅਸੀਂ ਬਲਾਸਪੁਰ ਜਾਵਾਂਗੇ। ਕਾਕੇ ਭਾਈ ਦਾ ਆਪਣਾ ਹੈਗਾ ਤੇ ਉਹਨਾਂ ਦੇ ਨਾਲ ਆਪਾਂ ਉੱਥੇ ਇੱਕ ਦੋ ਦਿਨ ਖੇਤ ਵਗੈਰਾ ਦਿਖਾਵਾਂਗੇ ਤੇ ਆਪਣਾ ਥੋੜਾ ਜਿਹਾ ਇੱਕ ਗੁਰੂ ਘਰ ਹੈਗਾ, ਉਹ ਕਹਿੰਦੇ ਜੰਗਲਾਂ ਦੇ ਵਿੱਚ ਜਾ ਕੇ, ਤੇ ਉਹ ਵਗੈਰਾ ਸਾਰਾ ਦਿਖਾਵਾਂਗੇ।
ਹਾਂ, ਮਤਲਬ
ਆਪਣਾ ਹੁਣ ਨੈਕਸਟ ਅਪਡੇਟ ਇਹ ਹੈ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਵੀ ਆਪਾਂ ਪਹਿਲਾਂ ਹੋਰ ਆਸੇ-ਪਾਸੇ ਜਾਣ ਨਾਲੋਂ ਪਹਿਲਾਂ ਜਿਹੜਾ ਆਪਣਾ ਇੰਡੀਆ ਟੂਰ ਹੈਗਾ ਉਸੇ ਨੂੰ ਪੂਰਾ ਕਰਨ ਉਹੀ ਕੀਤਾ ਜਾਵੇ, ਹਨਾ।
ਉਹੀ ਕਰ ਲੈਂਦੇ।
ਤੇ ਇੰਨੇ ਨਾਲ ਹੀ ਫਿਰ ਜੀ ਬਾਈ ਸਤਿ ਸ੍ਰੀ ਅਕਾਲ ਜੀ, ਤੇ ਸਾਰਿਆਂ ਦਾ ਬਾਈ ਬੜਾ ਧੰਨਵਾਦ ਦਿਲੋਂ ਜਿਹੜਾ ਤੁਸੀਂ ਟਾਈਮ ਕੱਢ ਕੇ ਹਨਾ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਇੰਨੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ। ਸਾਰੇ ਕਮੈਂਟ ਪੜ੍ਹੇ ਜਾਂਦੇ ਬਾਈ, ਰਿਪਲਾਈ ਨਹੀਂ ਹੁੰਦੇ। ਹੁਣ ਸਹੀ ਟਾਈਮ 12 ਵਜੇ ਪਏ ਹੈਗੇ, ਤੇ ਹੁਣ ਜਦੋਂ ਕੱਟ ਵੱਢ ਕਰਕੇ ਇਹਨੂੰ ਜਮਾ ਓਕੇ ਰਿਪੋਰਟ ਹੋਣਾ ਨਾ ਕੰਮ ਤੇ ਚਾਰ ਚੂਰ ਤਾਂ ਆਰਾਮ ਨਾਲ ਵੱਜ ਜਾਣਗੇ, ਤੇ ਫਿਰ ਆਪਾਂ ਕੱਲ ਨੂੰ ਸਾਈਕਲ ਫੇਰ ਚਲਾਉਣਾਗਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਹਰਲੇ ਮੁਲਕਾਂ ਵਾਲੀਆਂ ਸੰਗਤਾਂ ਦਾ ਵੀ ਧੰਨਵਾਦ ਤੇ ਇੱਧਰਲੀਆਂ ਸੰਗਤਾਂ ਦਾ ਵੀ ਧੰਨਵਾਦ, ਜਿਹੜੇ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਦੇਖਦੇ ਜੀ ਉਹਨਾਂ ਦਾ ਵੀ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ।